ਹਾਂਜੀ ਦੋਸਤੋ, ਕੀ ਹਾਲ ਚਾਲ ਹੈਗਾ? Tungwali Bakra Mandi ਤੇ ਖੜੇ ਸੀਗੇ ਤੇ ਬਾਈ ਗੋਲਡੀ ਪਹੁੰਚੇਗਾ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਬਾਈ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਬਹੁਤ ਵਧੀਆ ਜੀ।
ਕਿੱਥੋਂ ਆਏ ਬਾਈ ਜੀ?
ਆਪਾਂ ਮਹਾਰਾਜ ਤੋਂ ਆਏ ਬਾਈ।
ਠੀਕ ਆ ਬਾਈ ਜੀ। ਕਿੰਨੇ ਨਗ ਲੈ ਕੇ ਆਏ ਬਾਈ ਜੀ?
ਨਾਗਾ ਆਪਾਂ ਲਿਆਏ ਆ ਬਾਈ ਸੱਤ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਆਪਣਾ ਅਠਾਨਵੇਂ ਇੱਕ ਤਰਤਾਲੀ ਅੜਤਾਲੀ ਨੌ ਛਿਹੱਤਰ।
ਠੀਕ ਆ ਬਾਈ ਜੀ। ਤੇ ਦਿਖਾਓਗੇ ਬਾਈ ਜੀ ਬੱਕਰੀਆਂ?
ਹਾਂਜੀ ਹਾਂਜੀ, ਬੱਕਰੀਆਂ ਦਿਖਾ।
ਚਲੋ ਮਿੱਤਰੋ, ਪਹਿਲਾਂ ਬੱਕਰੀਆਂ ਦਿਖਾਉਣੇ ਆ ਤੇ ਤੋਂ ਬਾਅਦ ਚ ਬਾਈ ਦਾ ਬੋਕ ਵੀ ਦਿਖਾਵਾਂਗੇ। ਠੀਕ ਹੈ ਬਾਈ ਜੀ। ਤੇ ਬਣੇ ਰਹੋ ਬਾਈ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਬਾਈ ਜੀ। ਤੇ ਪਹਿਲਾਂ ਇਹਦੇ ਬਾਰੇ ਗੱਲਬਾਤ ਕਰ ਦਿਆਂਗੇ। ਦੱਸੋ ਬਾਈ ਜੀ, ਜੇ ਹਾਈਟ ਦੀ ਗੱਲਬਾਤ ਕਰੀਏ, ਕਿੰਨੀ ਕੁ ਹਾਈਟ ਆ ਬਾਈ ਜੀ ਇਹਦੀ?
ਇਹਦੀ ਬਾਈ ਸੱਤੀ ਪਲੱਸ ਆ।
ਸੱਤੀ ਪਲੱਸ।
ਹਾਂ,
ਠੀਕ ਆ ਬਾਈ ਜੀ। ਕਿੰਨੇ ਦੰਦ ਆ ਬਾਈ ਜੀ?
ਇਹ ਦੰਦ ਬਾਈ ਅੱਠ ਨੇ ਚੱਕੇ ਆ ਜੇ।
ਠੀਕ ਆ ਬਾਈ ਜੀ, ਚਿੱਟੇ ਅੱਖਾਂ ਦੇ।
ਇੱਕ ਸੂਆ ਪਹਿਲਾਂ ਸੂਈ ਵੀ ਆ, ਹੁਣ ਸੂਣ ਵਾਲੀ ਆ।
ਠੀਕ ਆ, ਠੀਕ ਆ ਜੀ। ਤੇ ਕੰਨਾਂ ਕੁੰਨਾਂ ਦੀ ਲੈਂਥ ਤੁਸੀਂ ਦੇਖ ਸਕਦੇ ਹੋ, ਮੱਖੀ ਚੀਨੇ ਕੰਨ ਆ ਗਏ ਨੇ ਬਾਈ ਜੀ।
ਹਾਂਜੀ ਬਾਈ।
ਠੀਕ ਆ ਬਾਈ ਜੀ। ਬਾਕੀ ਬੂਰ ਕੰਨੇ। ਠੀਕ ਆ ਬਾਈ ਜੀ। ਬਾਕੀ ਤੁਸੀਂ ਥਣਾਂ ਤੁਨਾਂ ਦੇਖ ਸਕਦੇ ਹੋ। ਤੇ ਗੱਬਣ ਤਾਂ ਨਹੀਂ ਹੈਗੀ ਬਾਈ ਜੀ?
ਗੱਭਣ ਹੈਗੀ ਬਾਈ ਸਾਢੇ ਤਿੰਨ ਮਹੀਨਿਆਂ ਦੀ।
ਠੀਕ ਹੈ, ਸਾਢੇ ਤਿੰਨ ਮਹੀਨੇ ਦੀ ਗੱਬਣ ਆ ਗਈ। ਠੀਕ ਹੈ।
ਹੂੰ ਨਾ, ਹੁਣ ਇਸ ਟਾਈਮ ਕੋਈ ਨਹੀਂ ਬਾਈ।
ਮਗਰ ਤਾਂ ਨਹੀਂ ਹੈਗੇ ਬਾਈ ਬੱਚਾ ਕੋਈ? ਠੀਕ ਆ ਬਾਈ ਜੀ। ਕੀ ਰੇਟ ਮੰਗਿਆ ਬਾਈ ਜੀ ਇਹਦਾ?
ਇਹਦਾ ਬਾਈ ਮੁੱਲ ਤਾਂ ਕਰਦੇ ਆ ਤੀਹ ਹਜ਼ਾਰ ਰੁਪਈਆ, ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਗੱਬਣ ਦੀ ਗਾਰੰਟੀ ਹੈ ਬਾਈ?
ਗੱਭਣ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਹੈ ਜੀ। ਲੈ ਬਈ, ਬਾਕੀ ਬਾਈ ਨੇ ਦੱਸਤਾ ਬਾਈ ਜੀ। ਠੀਕ ਹੈ ਜੀ। ਤੇ ਅਗਲੀ ਬੱਕਰੀ ਬਾਰੇ ਗੱਲਬਾਤ ਕਰ ਦਿਆਂਗੇ। ਲੈ ਚਲੋ ਨਾਲ ਦੇ ਨਾਲ ਬਾਈ ਜੀ।
ਆ ਇਹਦੇ ਮਗਰ ਨਾ ਨਾ ਕੋਈ ਨਾ, ਖ- ਖੜਾ ਰਹਿੰਦੇ, ਖੜਾ ਰਹਿੰਦੇ, ਕੰਨ ਖੋਲਦਾ ਕਿਉਂ ਆ?
ਲਓ ਬਾਈ ਜੀ, ਅਗਲੀ ਇੱਕ ਬੱਕਰੀ ਹੋਰ ਆ ਗਈ। ਤੇ ਇਹ ਕਿਹੜੇ ਕਲਰ 'ਚ ਆ ਗਈ ਬਾਈ ਜੀ?
ਇਹ ਬਾਈ ਸ਼ੇਰਾ ਕਲਰ ਆ।
ਸ਼ੇਰਾ ਕਲਰ ਆ ਗਿਆ।
ਹਾਂ
ਠੀਕ ਆ ਬਾਈ ਜੀ। ਲੱਤਾਂ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਸਕਦੇ ਬਾਈ ਜੀ, ਲੈਂਥ ਲੁੰਥ ਵਧੀਆ ਹੈਗੀ। ਠੀਕ ਹੈ ਬਾਈ ਜੀ।
ਹਾਂ ਹਾਂ,
ਤੇ ਲਾਲ ਅੱਖਾਂ ਦੇ ਵਿੱਚ ਆ। ਤੇ ਬਾਕੀ ਤੁਸੀਂ ਸਿੰਗ ਬਾਕੀ ਸਿੰਗ ਵਗੈਰਾ ਦੇਖ ਸਕਦੇ ਹੋ ਬਾਈ ਜੀ। ਠੀਕ ਹੈ ਬਾਈ ਜੀ। ਥਣਾਂ ਥੁਣਾ ਦੀ ਓਕੇ ਬਾਈ ਜੀ?
ਜਮਾ ਓਕੇ ਆ ਬਾਈ।
ਠੀਕ ਹੈ ਬਾਈ। ਲਓ ਮਿੱਤਰੋ, ਥਣਾ ਥੁਣਾ ਦੀ ਚਾਰ ਮਹੀਨੇ ਦੀ ਗੱਭਣ ਆ ਗਈ।
ਇਹ ਬਾਈ ਗੱਭਣ ਹੈਗੀ ਚਾਰ ਮਹੀਨਿਆਂ ਦੇ ਲਵੇ। ਹਾਂ,
ਠੀਕ ਆ ਬਾਈ ਜੀ। ਤੇ ਇਹਦਾ ਕੀ ਮੰਗਿਆ ਬਾਈ ਜੀ?
ਇਹਦਾ ਬਾਈ ਬਾਈ ਹਜ਼ਾਰ
ਬਾਈ ਹਜ਼ਾਰ ਰੁਪਇਆ। ਠੀਕ ਹੈ ਜੀ। ਮੌਕੇ ਤੇ ਬਾਈ ਕਰ ਦੋ।
ਮੌਕੇ ਤੇ ਹੋ ਜੂ ਬਾਈ ਮਾਨਤਾਨ।
ਤੇ ਜੇ ਦੁੱਧ ਦੀ ਗੱਲਬਾਤ ਕਰੀਏ ਬਾਈ ਜੀ?
ਦੁੱਧ ਬਾਈ ਇਹ ਨਾਰਮਲ ਦਊਗੀ ਢਾਈ ਦੇ ਵਿੱਚ।
ਠੀਕ ਹੈ ਜੀ। ਤੇ ਆਪਣੇ ਕੋਲੇ ਮੰਨ ਕੇ ਚੱਲੋ ਕਿੰਨੇ ਕੁ ਲੀਟਰ ਵਾਲੇ ਦੁੱਧ ਵਾਲੀਆਂ ਬਾਈ ਜੀ ਬੱਕਰੀ ਹੁੰਦੀਆਂ ਨੇ?
ਜਿਹੜੀਆਂ ਤਾਂ ਬਾਈ ਘਰੇ ਆ ਆਪਣੀਆਂ ਬੱਕਰੀਆਂ ਮਾਲ ਤੇ ਜਾਂਦੀਆਂ, ਉਹਨਾਂ ਨੂੰ ਆਪਾਂ ਘਰੇ ਨਹੀਂ ਨਾ ਬੜਾ ਕੁਛ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਨਾਰਮਲੀ ਉਹ ਤਿੰਨ ਢਾਈ ਬਸ।
ਠੀਕ ਹੈ ਬਾਈ ਜੀ।
ਹਾਂ ਵਧੀਆ ਬਾਈ, ਜਿਹੜੀਆਂ ਇਹ ਹੁੰਦੇ ਨਾ ਕੰਪੀਟੀਸ਼ਨ ਵਾਲੀਆਂ, ਉਹ ਆਏ ਨਹੀਂ ਹੁੰਦੀਆਂ, ਉਹਨਾਂ ਨੂੰ ਘਿਓ ਵੀ ਚਾਰਨਾ ਪੈਂਦਾ।
ਬਾਕੀ ਕਰੀਏ ਆਪਾਂ ਜੇ ਵਧੀਆ ਖੁਰਾਕ ਪਾਵਾਂਗੇ। ਠੀਕ, ਘਿਓ ਵੀ ਚਾਰਨਾ ਪੈਂਦਾ।
ਹਾਂ, ਕੱਲੀ ਖੁਰਾਕ ਤੇ ਨਹੀਂ ਹੁੰਦੀਆਂ ਦੁੱਧ ਦਿੰਦੀਆਂ ਉਹ ਇੰਨਾ, ਤੇ ਨਾਲੇ ਉਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਥਣਾ ਥੁਣਾ ਦਾ, ਨਾ ਉਹ ਬਾਹਲੀਆਂ ਮਾਲ 'ਚ ਛੱਡਣੀ ਪੈਂਦੀ ਹੈ ਬੱਕਰੀ।
ਠੀਕ, ਇਕੱਲੇ ਖੁਰਾਕ ਤੇ ਨਹੀਂ ਆਉਂਦੇ। ਠੀਕ ਆ ਬਾਈ ਜੀ। ਠੀਕ ਹੈ ਜੀ। ਠੀਕ, ਠੀਕ ਹੈ ਜੀ।
ਹਾਂ, ਜੇ ਕਈ ਵਾਰੀ ਬੱਕਰੀ ਬੈਠੀ ਆ ਮਾਲ 'ਚ, ਬੱਕਰੀ ਦਾ ਕੀ ਪਤਾ ਕੋਈ ਟੱਕਰ ਮਾਰੇ ਉੱਤੇ ਉਹਦੇ ਥਣ ਤੇ ਚੜ ਜੇ, ਐਂ ਥਣ ਖਰਾਬ ਹੋ ਜਾਂਦਾ, ਉਹ ਅੱਡ ਰੱਖਣੀ ਪੈਂਦੀ ਹੈ।
ਮਤਲਬ ਠੀਕ ਹੈ, ਠੀਕ ਆ, ਠੀਕ ਆ ਬਾਈ ਜੀ।
ਹਾਂ
ਲਓ ਵੀ, ਬਾਕੀ ਦੇਖ ਸਕਦੇ ਹੋ, ਬੱਕਰੀ ਦਿਖਾਤੀ। ਤੇ ਅਗਲੀ ਬੱਕਰੀ ਲਿਆਓ ਬਾਈ ਜੀ। ਇਹ ਚਾਰ ਦੰਦ ਆ ਗਈ।
ਹਾਂਜੀ
ਠੀਕ ਆ ਬਾਈ। ਨੱਕ ਨਕੌੜਾ ਤੁਸੀਂ ਦੇਖ ਸਕਦੇ ਹੋ ਤੇ ਸਿੰਗ ਵਗੈਰਾ ਵੀ ਦੇਖ ਸਕਦੇ ਹੋ।
ਆ ਜਾਓ ਅੰਦਰ ਆ ਜਾਓ, ਬਹਿੰਦੇ ਦੋ ਮਿੰਟ ਚਾਰ ਦਸਾਂ ਕਰੋ ਪਸੰਦ ਜਾਂਦੀ ਆ ਤਾਂ ਰਕੇਸ਼।
ਤੇ ਜੇ ਦਾ ਚਾਰ ਦੰਦ ਆ ਗਈਆਂ ਵੀ ਮਾੜਾ ਦਿਖਾ ਲਓ ਮਿੱਤਰੋ, ਚਾਰ ਦੰਦ
ਹਾਂਜੀ ਬਾਈ। ਲਓ ਜੀ,
ਬੱਕਰੀਆਂ ਲੈਣੀ
ਛੋਟੀ ਬੱਕਰੀ ਹੈਗੀ, ਸਾਈਨਿੰਗ ਬਹੁਤ ਆਣਾ ਬਾਈ।
ਹਾਂ, ਇਹ ਬਾਈ ਗੱਭਣ ਹੈਗੀ ਆ ਸਾਢੇ ਤਿੰਨ ਮਹੀਨਿਆਂ ਦੇ।
ਸਾਢੇ ਤਿੰਨ ਮਹੀਨਿਆਂ ਦੀ।
ਹਾਂ ਬਾਈ, ਗਰੰਟੀ ਦੀ।
ਠੀਕ ਹੈ, ਗਰੰਟੀ ਦੀ ਵੀ?
ਜਿਹੜਾ ਪਸ਼ੂ ਦੇਵਾਂਗੇ ਨਾ, ਦੱਸ ਕੇ ਬੰਦੇ ਨੂੰ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਇਹਦਾ ਕੀ ਮੰਗਿਆ ਬਾਈ ਜੀ?
ਇਹਦਾ ਬਾਈ ਮੰਗਦੇ ਆ ਚੌਵੀ ਹਜ਼ਾਰ ਰੁਪਇਆ, ਬਾਈ ਹਜ਼ਾਰ ਦੀ ਛੱਡ ਦਾਂਗੇ।
ਠੀਕ ਹੈ ਜੀ। ਚਲੋ ਬਾਕੀ ਚਿੱਟੀਆਂ ਅੱਖਾਂ ਦੇ ਵਿੱਚ ਹੈਗੇ ਨੇ ਵੀ।
ਹਾਂ।
ਠੀਕ ਹੈ ਬਾਈ ਜੀ, ਲਓ ਚੈੱਕ ਕਰ ਸਕਦੇ ਹੋ।
ਅੰਕਲ ਪੀੜਾ ਕਿਉਂ ਨਹੀਂ ਕਰਦਾ ਇਹਨੂੰ?
ਅੱਗੇ ਇਹ ਆ ਗਏ ਬਾਈ ਜੀ, ਤੇ ਇਹ ਆ ਗਏ ਬਾਈ ਜੀ, ਸੇਰਾ ਕਲਰ ਆ ਗਿਆ ਬਾਈ ਜੀ।
ਹਾਂਜੀ ਬਾਈ, ਸ਼ੀਰਾ।
ਠੀਕ ਹੈ ਬਾਈ, ਲਾਲ ਡੱਬਾ ਸੇਰਾ ਆ ਗਿਆ ਬਾਈ ਜੀ, ਚਿੱਟੀਆਂ ਅੱਖਾਂ ਦੇ ਵਿੱਚ ਆ ਗਈ। ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਬਾਈ ਜੀ, ਪਤਲੀ ਸਿੰਗੀ ਹੈ ਨਾ ਬਾਈ ਜੀ।
ਹੂੰ, ਖੀਰੀ ਆ ਬਾਈ।
ਠੀਕ ਹੈ ਬਾਈ, ਠੀਕ ਹੈ ਵੀਰੇ, ਖੀਰੀ ਹੈਗੀ। ਲਓ ਬਾਈ, ਚੈੱਕ ਕਰ ਸਕਦੇ ਹੋਗੇ। ਇਹ ਕੰਨਾਂ ਕੁੰਨਾਂ ਦੀ ਲੈਂਥ ਬਹੁਤ ਆਣਾ ਬਾਈ, ਨੱਕ ਨਕੋੜ ਵੀ ਪੂਰਾ ਚੰਗਾ ਹੈਗਾ ਬਾਈ ਜੀ। ਤੇ ਇਹਦਾ ਕੀ ਪ੍ਰਾਈਸ ਹੈ ਬਾਈ ਜੀ?
ਇਹਦਾ ਲੈਣ ਦੇਣ ਬਾਈ ਗਿਆਰਾਂ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ, ਸਸਤੇ ਭਾਅ ਦੀਆਂ, ਸਸਤੇ ਭਾਅ ਦੀਆਂ ਵੀ ਹੁੰਦੀਆਂ ਨੇ ਆਪਣੇ ਕੋਲ।
ਥਣ ਵੀ ਦੋ ਆ। ਹਾਂ, ਇਹ ਪੱਠ ਇਹ ਖੀਰੀ ਆ ਤੇ ਥਣ ਦੇ ਦੋ ਆ।
ਠੀਕ ਹੈ ਜੀ, ਦੋ ਥਣ ਆ ਗਏ।
ਹਾਂ, ਵਿੱਚ ਕਈ ਵਾਰੀ ਸਾਂਗੀਆਂ ਹੁੰਦੀਆਂ ਨੇ ਥੱਲੇ ਤੋਂ ਥਣਾਂ ਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਕਈ ਵਾਰ ਉਹ ਹੁੰਦਾ ਨਾ ਵੀ ਜਿਵੇਂ ਵੱਧ ਥਣ ਵੀ ਹੁੰਦੇ ਨੇ, ਚਾਰ ਥਣ ਹੁੰਦੇ ਹੈਗੇ ਹਨਾ ਬਾਈ।
ਹਾਂ, ਚਾਰ ਥਣ ਹੁੰਦੇ ਆ ਕਿਵੇਂ, ਤਿੰਨ ਹੁੰਦੇ ਥਣ ਤੇ ਥਣ ਹੁੰਦਾ ਉਹ ਨਹੀਂ।
ਠੀਕ ਹੈ ਬਾਈ ਜੀ।
ਓਕੇ ਆ ਜਮਾ।
ਤੇ ਹੋਰ ਬਾਈ ਜੀ ਨਗ ਕਿਹੜੇ?
ਹਾਂਜੀ, ਬਸ ਹੁਣ ਤਾਂ ਇਹੀ ਰਹਿ ਗਈ।
ਠੀਕ ਹੈ ਜੀ। ਤੇ ਬੱਕਰਾ ਦਿਖਾ ਦੇ ਬਾਈ।
ਦੇ ਤੇ ਬੱਕਰਾ
ਲੈ ਵੀ ਬੱਕਰਾ ਵੀ ਦਿਖਾਉਣਾ ਤੁਹਾਨੂੰ। ਤੇ ਆ ਬੱਕਰਾ ਹੈਗਾ ਬਾਈ ਜੀ। ਉੱਧਰੋਂ ਅੱਗੇ ਇਹ ਬੱਕਰਾ ਆ ਗਿਆ। ਤੇ ਲਓ ਬਈ ਦੇਖ ਸਕਦੇ ਹੋ, ਐਂਕਲ ਉਂਗਲ ਵੀ ਪੂਰੇ ਨੇ ਨਾ ਬਈ, ਜਿੰਨਾ ਮਰਜ਼ੀ ਗਲੀ ਹੈ ਨਾ ਬਈ, ਵੇਟ ਬੂਟ ਵਧਾ ਲੈ ਨਾ ਬਈ। ਇਹਦੇ ਵੇਟ ਦੀ ਗੱਲਬਾਤ ਕਰੀ ਬਈ, ਕਿੰਨਾ ਕੁ ਵੇਟ ਹੋਊਗਾ ਬਈ?
ਕਮਾਂਟਲ ਕਿਤੇ ਲਵੇ ਹੋਊਗਾ ਬਾਈ।
ਕੁਆਂਟਲ ਦੇ ਲਵੇ। ਠੀਕ ਹੈ ਬਾਈ ਜੀ। ਕੰਨ ਦਿਖਾਓ ਬਾਈ ਜੀ ਮਾੜੇ ਮਿੱਤਰੋ, ਕੰਨਾਂ ਨੂੰ ਲੈਂਥ ਚੈੱਕ ਕਰ ਸਕਦੇ ਹੋਗੇ। ਠੀਕ ਹੈ ਬਾਈ ਜੀ। ਤੇ ਹਾਈਟ ਛੇ ਦੰਦ ਹੈਗਾ ਜੀ।
ਦੰਦ ਛੇ ਹੋਇਆ ਜੀ। ਹਾਂਜੀ, ਆ ਲਿਓ ਬੜਾ ਕੈਮਰਾ ਦਿਖਾ।
ਠੀਕ ਹੈ ਜੀ। ਮਿੱਤਰੋ ਲਓ ਬਾਈ ਜੀ, ਬਾਕੀ ਦੇਖ ਸਕਦੇ ਵੀ ਨੱਕ ਨੁੱਕ ਬਹੁਤ ਆਣਾ ਬਈ, ਪੂਰਾ ਮੋਟਾ ਹੈਗਾ ਹੈ ਵੀ ਨੱਕ ਬਈ।
ਹਾਂ,
ਤੇ ਲੈਂਥ ਦੀ ਗੱਲਬਾਤ ਕਰੀ ਬਾਈ ਜੀ, ਕਿੰਨੀ ਹਾਈਟ ਹੋਊ ਬਾਈ ਜੀ ਇਹਦੀ?
ਇਹਦੀ ਬਾਈ ਤਰਤਾਲੀ ਹੈਟ, ਦੰਦ ਛੇ ਹੈ।
ਤਰਤਾਲੀ ਇੰਚ। ਠੀਕ ਹੈ ਜੀ। ਮਾੜਾ ਜਿਹਾ ਦਿਖਾਇਓ ਬਾਈ ਤੋਰ ਕੇ। ਛੇ ਦੰਦ ਹੈਗਾ, ਤਰਤਾਲੀ ਇੰਚ ਹਾਈਟ ਆ ਬਾਈ ਜੀ।
ਹੂੰ।
ਲਓ ਬਾਈ ਜੀ, ਇਹ ਵੀ ਸੇਲ ਤੇ ਬਾਈ?
ਹਾਂ, ਜੇ ਕੋਈ ਭਰੂਗਾ ਤਾਂ ਕੀਮਤ ਸੇਲ ਕਰ ਦਾਂਗੇ। ਉਹ ਤਾਂ ਵੈਸੇ ਬੰਦੇ ਨੇ ਆਪਣੇ ਮਿੱਤਰ ਨੇ ਮੰਗਾਇਆ ਹੈਗਾ ਇਹ ਬੱਕਰੀਆਂ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ। ਟੈਸਟੀਕਲ ਵਗੈਰਾ ਓਕੇ। ਲਓ ਮਿੱਤਰੋ, ਦੇਖ ਸਕਦੇ ਹੋਗੇ। ਠੀਕ ਹੈ ਬਾਈ ਜੀ। ਤੇ ਇਹਦਾ ਕੀ ਮੰਗਿਆ ਬਾਈ ਜੀ
ਇਹਦਾ ਲੈਣ ਦੇਣ ਬਾਈ ਡੇਢ ਲੱਖ ਰੁਪਇਆ ਮੁੱਲ।
ਲੈਣ ਦੇਣ?
ਹਾਂ, ਮੁੱਲ ਦੋ ਦੋ ਕਰਾ ਲਏ, ਢਾਈ ਕਰਾ ਲਏ ਤੇ ਉਵੇਂ ਵੈਸੇ ਹੁਣ ਅਸੀਂ ਕਿਸੇ ਦੇ ਘਰੇ ਤਾਰਨਾ ਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ
ਇਹ ਤਾਰਨਾ ਪੁੱਛੋ ਬੰਤਾ ਨੀ ਗਾ ਦਵਾਈ ਵਾਲਾ ਜਿਹੜਾ ਉਹ ਕਹਿੰਦਾ ਦਵਾਈ ਦਿੰਦਾ, ਉਹਨਾਂ ਦੇ ਘਰੇ ਛੱਡਣਾ, ਜਦੋਂ ਉਹਦੇ ਕੋਲ ਘਰੇ ਬੱਕਰੀਆਂ ਪਹੁੰਚਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ। ਰਿਜ਼ਲਟ ਕਿਵੇਂ ਬਾਈ ਇਹਦਾ?
ਰਿਜ਼ਲਟ ਬਹੁਤ ਵਧੀਆ ਬਈ।
ਬਹੁਤ ਵਧੀਆ। ਠੀਕ ਆ ਬਾਈ ਜੀ, ਰਿਜ਼ਲਟ ਬਾਈ ਕਹਿੰਦਾ ਬਹੁਤ ਵਧੀਆ ਹੈਗਾ। ਠੀਕ ਆ ਬਾਈ ਜੀ, ਕਹਿ ਦਈਏ ਪੱਕਾ ਲੋਹਾ ਆ ਗਿਆ ਨਾ ਬਾਈ ਜੀ, ਇਹ ਪੱਕਾ ਲੋਹੇ ਚ ਹੈਗਾ ਬਾਈ ਜੀ।
ਹਾਂ ਬਾਈ,
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ ਇੱਕ ਵਾਰੀ ਹੋਰ।
ਮੋਬਾਈਲ ਨੰਬਰ ਬਾਈ ਆਪਣਾ ਅਠਾਨਵੇਂ ਇੱਕ ਤਰਤਾਲੀ ਅੜਤਾਲੀ ਨੌ ਛਿਹੱਤਰ,
ਠੀਕ ਆ ਬਾਈ ਜੀ। ਪਿੰਡ ਹੈਗਾ ਬਾਈ ਜੀ ਮਹਾਰਾਜਾ।
ਪਿੰਡ ਅਮਰਾਜ ਆ ਬਈ, ਰਾਮਪੁਰੇ ਫੂਲ ਕੋਲੇ।
ਠੀਕ ਆ ਬਾਈ ਜੀ। ਘਰੇ ਕਿੰਨੇ ਕੁ ਨਗ ਹੁੰਦੇ ਬਾਈ ਜੀ ਆਪਣੇ ਕੋਲ?
ਘਰੇ ਜਿਹੜੀਆਂ ਬੱਕਰੀਆਂ ਉਹ ਤਾਂ ਵੈਸੇ ਬਾਈ ਆਪਣੀਆਂ ਪੁਰਾਣੀਆਂ, ਜਿਹੜੇ ਬਾਈ ਬੱਕਰੀਆਂ ਵਾਲੇ ਉਹ ਤਾਂ ਸਾਰੇ ਜਾਣਦੇ ਆ।
ਠੀਕ ਹੈ ਜੀ,
ਤੇ ਉਹ ਬੱਕਰੀਆਂ ਆਪਾਂ ਵੇਚ ਵੀ ਦਿੰਦੇ ਨੇ ਜੇ ਕੋਈ ਘਰੇ ਬੰਦਾ ਆ ਜਾਂਦਾ।
ਠੀਕ ਹੈ ਜੀ।
ਚੰਗੇ ਰੁਪਈਆਂ ਵਾਸਤੇ ਅਗਲਾ ਕਹਿੰਦਾ ਸਾਫ ਬੱਕਰੀ ਵੱਡੇ ਮੁੱਲ ਦੀ ਲੈਣੀ ਆ, ਤਾਂ ਘਰੇ ਵੇਚ ਵੀ ਦਿੰਦੇ ਆ।
ਠੀਕ ਹੈ ਜੀ।
ਬੱਕਰੀਆਂ ਆਈਆਂ ਆਪਣੇ ਕੋਲ ਤੀਹ ਪੈਂਤੀ ਬੱਕਰੀਆਂ ਆਈਆਂ ਜਾਂਦੀਆਂ ਬਾਹਰ।
ਵਧੀਆ ਹਾਈਟ ਵਾਲੀਆਂ, ਵਧੀਆ ਦੁੱਧ ਵਾਲੀਆਂ। ਠੀਕ ਆ, ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਬਾਈ, ਤੁਹਾਡਾ ਵੀ ਬਾਈ ਬਹੁਤ।
ਲਓ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਉਹ ਕੀ ਭਾ ਕਰਦਾ ਤਾ?
ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।
ਕੀ ਭਾ ਕਰਦਾ?